ਫਿਰ ਸੰਧਿਆ ਦਾ ਸਮਾਂ, ਤਰਕਾਲ ਦਾ ਸਮਾਂ ਪਹੁੰਚ ਗਿਆ। ਜਦੋਂ ਤਰਕਾਲਾਂ ਪਈਆਂ, ਤੁਰਿਆਂ ਜਾਂਦਿਆਂ ਨੇ ਵੇਖਿਆ ਸੰਗਤ ਜੀ ਕਿਤੇ ਪਾਣੀ ਨਜ਼ਰ ਆਇਆ, ਕਿਸੇ ਖਾਲ ਵਿੱਚ ਵਗ ਰਿਹਾ ਸੀ। ਗੁਰਸਿੱਖ ਨੇ ਕਿਹਾ ਸ਼ਾਹੂਕਾਰ ਨੂੰ, ਸ਼ਾਹੂਕਾਰ ਜੀ, ਸੰਧਿਆ ਦਾ ਵਕਤ ਹੋ ਗਿਆ ਤੇ ਪਾਣੀ ਵੀ ਆਪਾਂ ਨੂੰ ਮਿਲ ਗਿਆ, ਪੰਜ ਇਸ਼ਨਾਨਾ ਕਰਨਾ ਤੇ ਬਹਿ ਕੇ ਹੁਣ ਜਿਹੜਾ ਬਚਨ ਹੋਇਆ ਤੁਹਾਡੇ ਨਾਲ ਮੇਰਾ, ਉਹ ਕੰਮ ਕਰਨਾ ਆਪਾਂ। ਕਹਿਣ ਲੱਗਿਆ ਸਤ ਵਚਨ। ਸਿਰ ਤੋਂ ਲਾਹ ਕੇ ਜਿਹੜੀ ਪੰਡ ਬੰਨ੍ਹ ਕੇ ਧਰੀ ਸੀ ਸਮਾਨ ਦੀ, ਇੱਕ ਸਾਈਡ ਤੇ ਰੱਖ ਦਿੱਤੀ। ਪੰਜ ਇਸ਼ਨਾਨਾ ਕੀਤਾ ਗੁਰੂ ਕੇ ਸਿੱਖ ਨੇ। ਪੰਜ ਇਸ਼ਨਾਨਾ ਕਿਹਨੂੰ ਕਹਿੰਦੇ ਖਾਲਸਾ ਜੀ? ਸਰੀਰ ਦੇ ਪੰਜ ਅੰਗਾਂ ਦਾ ਇਸ਼ਨਾਨ ਕਰਾ ਦੇਣਾ, ਉਹਨੂੰ ਕਹਿੰਦੇ ਪੰਜ ਇਸ਼ਨਾਨਾ। ਕਿਹੜੇ ਕਿਹੜੇ ਪੰਜ ਅੰਗ ਹਨ? ਦੋ ਸਾਡੇ ਹੱਥ, ਦੋ ਪੈਰ, ਇੱਕ ਸਾਡਾ ਮੁਖ। ਇਹ ਪੰਜ ਅੰਗ ਜਦੋਂ ਧੋ ਲਈਏ, ਇਹਨੂੰ ਕਹਿੰਦੇ ਪੰਜ ਇਸ਼ਨਾਨਾ। ਇਹਨਾਂ ਨੂੰ ਧੋਣ ਦੀ ਵੀ ਮਰਜ਼ਾਦਾ ਵੀ ਪਹਿਲਾਂ ਕਿਹੜਾ ਧੋਣਾ ਖਾਲਸਾ ਜੀ? ਪਹਿਲਾਂ ਹੱਥ ਧੋਣੇ, ਦੂਜੇ ਨੰਬਰ ਤੇ ਮੁਖ ਧੋਣਾ ਤੇ ਤੀਜੇ ਨੰਬਰ ਤੇ ਪੈਰ ਧੋਣੇ। ਇਹ ਆ ਪੰਜ ਇਸ਼ਨਾਨਾ। ਪੰਜ ਇਸ਼ਨਾਨਾ ਕਰ ਲਿਆ। ਸ਼ਾਹੂਕਾਰ ਨੇ ਉਹਨੂੰ ਦੇਖ ਕੇ ਕਰ ਲਿਆ, ਜਿਵੇਂ ਉਹਨੇ ਕੀਤਾ ਪਿੱਛੇ ਪਿੱਛੇ ਉਹਨੇ ਕੀਤਾ। ਕੱਪੜਾ ਵਿਛਾ ਲਿਆ ਹੇਠਾਂ, ਚੌਂਕੜਾ ਲਾ ਕੇ ਬਹਿ ਗਏ। ਸ਼ਾਹੂਕਾਰ ਕਹਿੰਦਾ ਵੀ ਮੈਨੂੰ ਤੇ ਦੇਖੋ ਕੁਛ ਨਹੀਂ ਆਉਂਦਾ, ਨਾ ਮੈਂ ਅੱਜ ਤੱਕ ਕਿਤੇ ਗਿਆ। ਉਹ ਸਾਹਮਣੇ ਬਹਿ ਗਿਆ, ਕਹਿੰਦਾ ਸੁਣਾ ਦੇ ਮੈਨੂੰ। ਗੁਰੂ ਕੇ ਸਿੱਖ ਨੇ ਰਹਿਰਾਸ ਸਾਹਿਬ ਦਾ ਨਿਤਨੇਮ ਆਰੰਭ ਕੀਤਾ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ। ਨਾਮਦੇਉ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ। ਅੰਤ ਲਏ ਛਡਾਇਆ। ਰਹਿਰਾਸ ਸਾਹਿਬ ਦੀ ਬਾਣੀ ਨੂੰ ਆਰੰਭ ਕੀਤਾ ਤੇ ਗੁਰੂ ਕੇ ਸਿੱਖ ਨੇ ਇੰਨੇ ਪਿਆਰ ਨਾਲ ਬਾਣੀ ਗਾਈ, ਇੰਨੇ ਪਿਆਰ ਨਾਲ ਬਾਣੀ ਗਾਈ। ਸ਼ਾਹੂਕਾਰ ਜਿਹੜਾ ਕਦੇ ਕਿਸੇ ਮੰਦਰ, ਮਸੀਤ, ਧਰਮਸ਼ਾਲਾ, ਕਿਸੇ ਸਾਧੂ ਸੰਤ, ਕਿਸੇ ਮਹਾਂਪੁਰਖ, ਕਿਸੇ ਰੱਬ ਦੇ ਪਿਆਰੇ, ਕਿਸੇ ਗੁਰਮੁਖ ਦੇ ਕੋਲ ਨਹੀਂ ਸੀ ਗਿਆ ਕਦੇ, ਕਿਉਂਕਿ ਉਹਨੂੰ ਆਪਦੇ ਧਨ ਦੌਲਤ ਦੇ ਵਿੱਚੋਂ ਨਿਕਲਣ ਦੀ ਵਿਹਲ ਮਿਲੇ ਤੇ ਤਾਂ ਹੀ ਜਾਵੇ ਨਾ ਪਿਆਰੀ ਸੰਗਤ ਜੀ। ਕਿਤੇ ਨਹੀਂ ਸੀ ਗਿਆ। ਪਰ ਅੱਜ ਜਦੋਂ ਬਾਣੀ ਗਾਈ ਗੁਰੂ ਕੇ ਸਿੱਖ ਨੇ, ਐਸੀ ਬਾਣੀ, ਬਾਣੀ ਅੰਮ੍ਰਿਤ, ਤੇ ਗਾਉਣ ਵਾਲਾ ਗੁਰਸਿੱਖ ਉਹ ਵੀ ਬੰਦਗੀ ਵਾਲਾ। ਅੰਮ੍ਰਿਤ ਬਾਣੀ ਜੀ ਹਰ ਹਰ ਤੇਰੀ, ਹਰ ਹਰ ਤੇਰੀ। ਅੰਮ੍ਰਿਤ ਬਾਣੀ ਜੀ ਹਰ ਹਰ ਤੇਰੀ, ਹਰ ਹਰ ਤੇਰੀ।
ਹਾਂ ਹਾਂ,
ਅੰਮ੍ਰਿਤ ਬਾਣੀ ਜੀ ਹਰ ਹਰ ਤੇਰੀ, ਹਰ ਹਰ ਤੇਰੀ। ਅੰਮ੍ਰਿਤ ਬਾਣੀ ਜੀ ਹਰ ਹਰ ਤੇਰੀ, ਹਰ ਹਰ ਤੇਰੀ।
ਅੰਮ੍ਰਿਤ
ਬਾਣੀ ਜੀ ਹਰ ਹਰ ਤੇਰੀ, ਹਰ ਹਰ ਤੇਰੀ। ਅੰਮ੍ਰਿਤ ਬਾਣੀ ਜੀ ਹਰ ਹਰ ਤੇਰੀ, ਹਰ ਹਰ ਤੇਰੀ।
ਹੋ ਸੁਣ ਸੁਣ ਹੋਵੇ ਜੀ, ਸੁਣ ਸੁਣ ਹੋਵੇ ਜੀ ਪਰਮ ਗਤ ਮੇਰੀ, ਪਰਮ ਗਤ ਮੇਰੀ। ਸੁਣ ਸੁਣ ਹੋਵੇ ਜੀ ਪਰਮ ਗਤ ਮੇਰੀ, ਪਰਮ ਗਤ ਮੇਰੀ।
ਸੁਣ ਸੁਣ ਹੋਵੇ ਜੀ ਪਰਮ ਗਤ ਮੇਰੀ, ਪਰਮ ਗਤ ਮੇਰੀ। ਸੁਣ
ਸੁਣ ਸੁਣ ਹੋਵੇ ਜੀ
ਪਰਮ ਗਤ ਮੇਰੀ, ਪਰਮ ਗਤ ਮੇਰੀ।
ਵਾਹ ਬਈ ਵਾਹ।
ਸੁਣ ਸੁਣ ਹੋਵੇ ਜੀ ਪਰਮ ਗਤ ਮੇਰੀ, ਪਰਮ ਗਤ ਮੇਰੀ। ਸੁਣ ਸੁਣ ਹੋਵੇ ਜੀ ਪਰਮ ਗਤ ਮੇਰੀ, ਪਰਮ ਗਤ ਮੇਰੀ।
ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ
ਪਰਮ ਗਤ ਮੇਰੀ।
ਗੁਰਸਿੱਖ ਨੇ ਐਨੇ ਪਿਆਰ ਨਾਲ ਬਾਣੀ ਗਾਈ, ਸ਼ਾਹੂਕਾਰ ਜਿਉਂ ਸੁਣਨ ਲੱਗਿਆ, ਜਿਉਂ-ਜਿਉਂ ਸੁਣੀ ਜਾਵੇ, ਜਿਉਂ-ਜਿਉਂ ਸੁਣੀ ਜਾਵੇ, ਪ੍ਰੇਮ ਹੀ ਵੱਧਦਾ ਜਾਵੇ, ਮਨ ਵਿੱਚ ਪ੍ਰੇਮ ਹੀ ਬਣਦਾ ਜਾਵੇ। ਸਾਧ ਸੰਗਤ ਜੀ, ਰਹਿਰਾਸ ਸਾਹਿਬ ਜਦੋਂ ਅਖੀਰਲੇ ਬਾਣੀ ਪੰਕਤੀ ਆਈ ਨਾ, ਅਖੀਰਲੇ ਸ਼ਬਦ ਆਏ, ਐਂ ਲੱਗਿਆ ਸ਼ਾਹੂਕਾਰ ਨੂੰ ਵੀ ਅੰਤਰ ਧਿਆਨ ਸਮਾਧੀ ਹੀ ਲੱਗ ਗਈ ਜਮਾਂ।